ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਚੈਨਲ ਦੇ ਮਾਧਿਅਮ ਨਾਲ ਘਰ ਬੈਠੇ ਪ੍ਰਾਪਤ ਕਰਦੇ ਰਹਿੰਦੇ ਹੋ। ਸੋ ਦੋਸਤੋ, ਜਿਵੇਂ ਕਿ ਅਸੀਂ ਪੰਜਾਬ ਦੇ ਬਿਜਲੀ ਬੋਰਡ ਜਾਂ ਰਾਸ਼ਨ ਕਾਰਡ ਜਾਂ ਪੰਜਾਬ ਦਾ ਹੈਲਥ ਕਾਰਡ ਜਿਹੜਾ ਹੈ, ਉਹ ਆਯੁਸ਼ਮਾਨ ਕਾਰਡ ਜਿਹਨੂੰ ਨਾਂ ਨਾਲ ਜਾਣਿਆ ਜਾਂਦਾ ਹੈ, ਉਸ ਸੰਬੰਧੀ ਅਸੀਂ ਜਾਣਕਾਰੀ ਆਪਣੇ ਚੈਨਲ ਦੇ ਉੱਤੇ ਨਿਤ ਦਿਨ ਅਪਡੇਟ ਕਰਦੇ ਤਾਂ ਰਹਿੰਦੇ ਹੀ ਹਾਂ। ਇਸ ਤੋਂ ਬਾਅਦ ਅਸੀਂ ਅੱਜ ਇੱਕ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜੇਕਰ ਤੁਸੀਂ ATM ਘਰ ਦੇ ਵਿੱਚ ਭੁੱਲ ਗਏ ਤੇ ਤੁਹਾਨੂੰ ਕੈਸ਼ ਦੀ ਪੈ ਗਈ ਹੈ ਜ਼ਰੂਰਤ, ਤੇ ਤੁਸੀਂ ਹੁਣ ਕੀ ਕਰੋਗੇ? ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਕੀ ATM card ਤੋਂ ਬਿਨਾਂ ਵੀ ਪੈਸੇ ਕਢਵਾਏ ਜਾ ਸਕਦੇ ਨੇ? ਜੇਕਰ ਹਾਂ ਤਾਂ ਕੀ ਹੈ ਪੂਰੀ ਪ੍ਰਕਿਰਿਆ, ਅੱਜ ਜਾਣਦੇ ਹਾਂ। ਭਾਵੇਂ ਅੱਜ ਦੇ ਸਮੇਂ ਅਸੀਂ ਭੁਗਤਾਨ ਕਰਨ ਲਈ UPI ਦੀ ਵਰਤੋਂ ਕਰਨਾ ਪਸੰਦ ਕਰਦੇ ਹਾਂ, ਪਰ ਕਈ ਵਾਰ ਸਾਨੂੰ ਨਕਦੀ ਦੀ ਵੀ ਜ਼ਰੂਰਤ ਹੁੰਦੀ ਹੈ। ਇਸ ਲਈ ਸਾਨੂੰ ATM ਹੁਣ ਨਕਦੀ ਕਢਵਾਉਣ ਲਈ ਤੁਸੀਂ ATM ਚਲੇ ਜਾਂਦੇ ਹੋ, ਪਰ ਆਪਣਾ ਡੈਬਿਟ ਕਾਰਡ ਜਿਹੜਾ ਉਹ ਰੱਖਣਾ ਭੁੱਲ ਜਾਂਦੇ ਹੋ, ਭਾਵ ਕਿ ਆਪਣਾ ATM ਘਰ ਤੋਂ ਚੁੱਕਣਾ ਭੁੱਲ ਜਾਂਦੇ ਹੋ। ਅਜਿਹੀ ਸਥਿਤੀ 'ਚ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਤੁਹਾਨੂੰ ਡੈਬਿਟ ਕਾਰਡ ਲੈਣ ਲਈ ਵਾਪਸ ਜਾਣ ਦੀ ਲੋੜ ਨਹੀਂ ਹੈ। ਤੁਸੀਂ ATM machine ਦੇ ਕੋਲ ਜਾਣਾ ਹੈ। ਤੁਸੀਂ ATM card ਤੋਂ ਬਿਨਾਂ ਵੀ ਨਕਦੀ ਜਿਹੜੀ ਹੈ ਉਹ ਕਢਵਾ ਸਕਦੇ ਹੋ। ਬਹੁਤ ਸਾਰੇ ਲੋਕਾਂ ਨੂੰ ਇਸ ਬਾਰੇ ਪਤਾ ਹੀ ਨਹੀਂ ਹੈ। ਕਢਵਾਉਣ ਦਾ ਤਰੀਕਾ ਕੀ ਹੈ, ਕੈਸ਼ ਜਿਹੜਾ ਬਿਨਾਂ ATM ਤੋਂ ਕਢਵਾਉਣਾ ਹੈ ਤੁਸੀਂ, ਉਹ ਅੱਜ ਦੱਸ ਰਹੇ ਹਾਂ ਤੁਹਾਨੂੰ। ATM card ਤੋਂ ਬਿਨਾਂ ਕੈਸ਼ ਕਢਵਾਉਣ ਦਾ ਤਰੀਕਾ। ATM card ਤੋਂ ਬਿਨਾਂ ਨਕਦੀ ਕਢਵਾਉਣ ਲਈ ਤੁਹਾਨੂੰ UPI ਆਧਾਰਿਤ ਐਪ, ਜਿਵੇਂ ਤੁਹਾਡੇ ਫੋਨ ਦੇ ਵਿੱਚ ਭੀਮ ਐਪ, Paytm, Google Pay, PhonePe, ਕੋਈ ਵੀ ਜਿਹੜੀ UPI app ਤੁਸੀਂ ਵਰਤਦੇ ਹੋ, ਭਾਵੇਂ Amazon ਹੈ, ਕੋਈ ਵੀ ਹੈ, ਤੁਹਾਨੂੰ ATM 'ਚ ਜਾਣਾ ਹੋਵੇਗਾ ਅਤੇ ਕਾਰਡਲੈਸ ਕਢਵਾਉਣ ਦਾ ਵਿਕਲਪ ਚੁਣਨਾ ਹੋਵੇਗਾ। ਹੁਣ ਤੁਹਾਨੂੰ UPI app ਨੂੰ ਜਿਹੜਾ ਉਹ ਖੋਲ੍ਹਣਾ ਹੋਵੇਗਾ ਅਤੇ QR code ਜਿਹੜਾ ਉੱਥੇ ਦਿਖਾਈ ਦੇਵੇਗਾ ਤਾਂ ATM ਦੀ ਸਕਰੀਨ 'ਤੇ, ਉਸ ਨੂੰ ਤੁਸੀਂ ਸਕੈਨ ਕਰਨਾ ਹੈ। ਜਿਵੇਂ ਤੁਸੀਂ ਦੁਕਾਨਦਾਰ ਦੇ ਕੋਲ ਪੈਸੇ ਪਾਉਂਦੇ ਹੋ, ਕਿਸੇ ਕੋਲ ਵੀ ਜਿਹੜਾ ਉਹਦੇ ਸਕੈਨ ਕੋਡ ਕਰਕੇ ਪੈਸੇ ਪਾਉਂਦੇ ਹੋ, ਇਸੇ ਤਰ੍ਹਾਂ ਤੁਹਾਨੂੰ ATM machine ਦੇ ਵਿੱਚ ਵੀ ਉਹ ਕੋਡ ਸਕੈਨ ਕਰਨਾ ਹੋਵੇਗਾ। ਇਸ ਤੋਂ ਬਾਅਦ UPI ਦੁਆਰਾ ਪ੍ਰਮਾਣਿਕਤਾ ਤੋਂ ਬਾਅਦ ਤੁਸੀਂ ਨਕਦ ਜਿਹੜੀ ਉਹ ਕਢਵਾ ਸਕੋਗੇ। ਇਹ ਤਰੀਕਾ ਹੁਣ ਕਿੰਨਾ ਸੁਰੱਖਿਅਤ ਹੈ, ਇਹ ਵੀ ਦੱਸ ਦਿੰਦੇ ਹਾਂ। UPI apps ਰਾਹੀਂ ਨਕਦੀ ਕਢਵਾਉਣ ਦਾ ਇਹ ਤਰੀਕਾ ਕਾਫੀ ਸੁਰੱਖਿਅਤ ਹੈ, ਕਿਉਂਕਿ ਭਾਰਤੀ ਰਿਜ਼ਰਵ ਬੈਂਕ ਨੇ ਇਸ ਵਿਧੀ ਬਾਰੇ ਕਿਹਾ ਸੀ ਕਿ ਇਹ ਬਹੁਤ ਹੀ ਸੁਰੱਖਿਅਤ ਤਰੀਕਾ ਹੈ, ਇਸ ਦੇ ਵਿੱਚ ਕਾਰਡ ਕਲੋਨਿੰਗ ਨਹੀਂ ਹੋ ਸਕਦੀ। ਹੁਣ ਤੁਸੀਂ ਕਹੋਗੇ ਕਲੋਨਿੰਗ ਕੀ ਹੁੰਦੀ ਹੈ?
ਜਿਵੇਂ ਕਿ ਤੁਸੀਂ ਪਹਿਲਾਂ ਆਪਣਾ ATM card ਲੈ ਕੇ ATM machine ਦੇ ਵਿੱਚ ਜਾਂਦੇ ਸੀ, ਉੱਥੇ ਤੁਸੀਂ ATM ਪਾ ਕੇ ਆਪਣਾ ਪਿੰਨ ਵਗੈਰਾ ਜਿਹੜਾ ਉਹ ਭਰਦੇ ਸੀ। ਉੱਥੇ ਕਈ ਵਾਰ ਜਿਹੜਾ ਕੈਮਰਾ ਲੱਗਿਆ ਹੋਣ ਕਾਰਨ ਜਾਂ ਕੋਈ ਗੁਪਤ ਅਸੁਰੱਖਿਅਤ ਤੌਰ ਦੇ ਤਰੀਕੇ ਦੇ ਜਿਹੜੇ ਵੀ ਫਰੋਡ ਕਰਨ ਵਾਲੇ ਲੋਕ ਨੇ, ਉਹ ਲਗਾ ਦਿੰਦੇ ਨੇ, ਕੋਈ ਸਕੈਨਰ ਲਗਾ ਦਿੰਦਾ ਹੈ, ਕੋਈ ਸਕਰੀਨ ਲਗਾ ਦਿੰਦਾ ਹੈ, ਕੁਛ ਵੀ ਲਗਾ ਦਿੰਦਾ ਹੈ। ਉਹ ਜਿਹੜਾ ਤੁਹਾਡਾ ਨੰਬਰ ਹੈ ਉਹ ਕਾਪੀ ਕਰ ਲਿਆ ਜਾਂਦਾ ਸੀ ਉਹਦੇ ਵਿੱਚੋਂ, ਜਿਹੜਾ ਕਾਰਡ ਦਾ ਤੁਹਾਡਾ ਪਿੰਨ ਦਾ ਨੰਬਰ ਹੁੰਦਾ ਹੈ। ਅਤੇ ਜੇ UPI ਤੋਂ ਤੁਸੀਂ ਇਹ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਵੀ ਖਤਰਾ ਨਹੀਂ ਰਹੇਗਾ। ਇਸ ਨੂੰ ਕਾਰਡ ਕਲੋਨਿੰਗ ਕਿਹਾ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਤੁਹਾਨੂੰ ਬੈਂਕਿੰਗ ਧੋਖਾਧੜੀ ਤੋਂ ਵੀ ਬਚਾਵੇਗਾ। UPI ਰਾਹੀਂ ਤੁਸੀਂ ਇੱਕ ਦਿਨ ਦੇ ਵਿੱਚ ਸਿਰਫ 10 ਰੁਪਏ ਦੀ ਨਕਦੀ ਵੀ ਕਢਵਾ ਸਕਦੇ ਹੋ। ਇਸ ਦੇ ਨਾਲ ਹੀ ਹੁਣ ਨਕਦੀ ਕਢਵਾਉਣ ਸਮੇਂ ATM card ਦੀ ਬਜਾਏ ਪਰਸ ਦੇ ਵਿੱਚ ਸਿਰਫ ਸਮਾਰਟਫੋਨ ਹੀ ਕੱਢਣਾ ਹੋਵੇਗਾ। ਇਹ ਕੁਝ ਹੱਦ ਤੱਕ ਸਮਾਂ ਬਚਾਉਣ ਦਾ ਤਰੀਕਾ ਵੀ ਹੈ। ਜੇਕਰ ਵੀਡੀਓ ਚੰਗੀ ਲੱਗੀ ਹੈ, ਜਾਣਕਾਰੀ ਸਹੀ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਹੀ ਜਾਣਾ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀ ਵਧੀਆ ਤੋਂ ਵਧੀਆ ਜਾਣਕਾਰੀਆਂ ਅਸੀਂ ਆਪਣੇ ਚੈਨਲ ਦੁਆਰਾ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।